ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਟੌਪਿਕ ਹੈ ਜਿਹੜਾ, ਉਹ ਹੈ ਵੀ ਰੱਬ ਤੋਂ ਡਰਨ ਦੀ ਲੋੜ ਨਹੀਂ ਗੀ। ਹੈਰਾਨ ਹੋਵੋਗੇ ਵੀ ਮੈਂ ਕਹਿ ਕੀ ਰਿਹਾ, ਉਲਟ ਗੱਲ ਕਹਿ ਰਿਹਾ? ਨਹੀਂ, ਧਿਆਨ ਨਾਲ ਸੁਣਿਓ। ਜੇ ਤੁਸੀਂ ਕੁਝ ਗਲਤ ਕਰਦੇ ਹੋ ਤੇ ਤੁਹਾਨੂੰ ਡਰਨ ਦੀ ਲੋੜ ਹੈ। ਜਿਹੜੀ ਜਗ੍ਹਾ ਤੇ ਹੋ, ਉੱਥੇ ਡਰਨ ਦੀ ਲੋੜ ਹੈ। ਜਿਹੜੀ ਕੰਪਨੀ ਵਿੱਚ, ਉੱਥੇ ਡਰਨ ਦੀ ਲੋੜ ਹੈ। ਜਿਹੜੇ ਦੇਸ਼ ਵਿੱਚ, ਉੱਥੋਂ ਡਰਨ ਦੀ ਲੋੜ ਹੈ। ਜਿਹੜੇ ਸਮਾਜ ਵਿੱਚ, ਉੱਥੋਂ ਡਰਨ ਦੀ ਲੋੜ ਹੈ। ਜੇ ਤੁਸੀਂ ਕੁਝ ਗਲਤ ਕੀਤਾ ਹੀ ਨਹੀਂ ਜਾਂ ਕਰ ਹੀ ਨਹੀਂ ਰਹੇ ਜਾਂ ਤੁਹਾਡਾ ਵਿਚਾਰ ਹੀ ਨਹੀਂ, ਤਾਂ ਫਿਰ ਡਰਨ ਦੀ ਲੋੜ ਕਿੱਥੇ ਰਹਿ ਜਾਂਦੀ ਹੈ? ਖੈਰ, ਘਰ ਦੇ ਅੰਦਰ ਬੱਚਾ ਕਦੋਂ ਡਰਦਾ ਹੈ? ਜਦੋਂ ਕੋਈ ਸ਼ਰਾਰਤ ਕਰਦਾ ਹੈ, ਜਦੋਂ ਉਹਦੇ ਤੋਂ ਕੋਈ ਟੁੱਟ ਜਾਏ, ਭੱਜ ਜਾਏ, ਕੋਈ ਸ਼ਰਾਰਤ ਹੋ ਜਾਏ ਤੇ ਤਾਂ ਬੱਚਾ ਡਰਦਾ ਹੈ, ਵਰਨਾ ਨਹੀਂ ਡਰਦਾ। ਵਰਨਾ ਤੇ ਸਗੋਂ ਸ਼ਰਾਰਤਾਂ ਕਰਦਾ ਹੈ, ਮਸਤ ਰਹਿੰਦਾ ਹੈ। ਜੇ ਤੁਸੀਂ ਕੁਝ ਗਲਤ ਕਰ ਹੀ ਨਹੀਂ ਰਹੇ ਤੇ ਫਿਰ ਰੱਬ ਤੁਹਾਡਾ ਕੁਝ ਵਿਗਾੜੂਗਾ ਵੀ ਕਿਉਂ? ਤੁਹਾਡੇ ਰਾਹ ਦਾ ਰੋੜਾ ਬਣੇਗਾ ਵੀ ਕਿਉਂ? ਤੁਹਾਨੂੰ ਸਜ਼ਾ ਦੇਗਾ ਵੀ ਕਿਉਂ? ਤੁਸੀਂ ਗਲਤ ਕਰਦੇ ਹੋ ਤੇ ਤੁਹਾਨੂੰ ਡਰਨ ਦੀ ਲੋੜ ਹੈ, ਜੇ ਗਲਤ ਕਰਦੇ ਨਹੀਂ ਤੇ ਡਰਨ ਦੀ ਲੋੜ ਨਹੀਂ। ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣਾ। ਡਰੇ ਉਹ ਜਿਹੜਾ ਸਮਾਜ ਵਿੱਚ ਗੰਦ ਪਾ ਰਿਹਾ ਹੈ, ਗਵਾਂਢ ਵਿੱਚ ਗੰਦ ਪਾ ਰਿਹਾ ਹੈ, ਦੇਸ਼ ਵਿੱਚ ਗੰਦ ਪਾ ਰਿਹਾ ਹੈ, ਸਮਾਜ ਵਿੱਚ ਗੰਦ ਪਾ ਰਿਹਾ ਹੈ, ਗਲਤ ਬੋਲਦਾ ਹੈ, ਗਲਤ ਸੋਚਦਾ ਹੈ, ਗਲਤ ਕਰਦਾ ਹੈ, ਪਾਪ ਕਰਦਾ ਹੈ, ਅਪਰਾਧ ਕਰਦਾ ਹੈ, ਗੁੰਡਾਗਰਦੀ ਕਰਦਾ ਹੈ, ਚੋਰੀ ਕਰਦਾ ਹੈ, ਯਾਰੀ ਕਰਦਾ ਹੈ, ਹੋਰ ਹੋਰ ਦੂਜੀ ਤਰ੍ਹਾਂ ਦੇ ਗੁਨਾਹ ਕਰਦਾ ਹੈ, ਡਰੇ ਉਹ। ਜਿਹੜਾ ਇਹ ਕੰਮ ਕਰਦਾ ਹੀ ਨਹੀਂ, ਉਹਨੂੰ ਸਮਾਜ ਵੱਲੋਂ ਵੀ ਡਰ ਨਹੀਂ, ਸਮਾਜ ਦੇ ਪ੍ਰਸ਼ਾਸਨ ਵੱਲੋਂ ਵੀ ਡਰ ਨਹੀਂ, ਉਹਨੂੰ ਧਰਮ ਵੱਲੋਂ ਵੀ ਡਰ ਨਹੀਂ, ਰਾਜਨੀਤੀ ਵੱਲੋਂ ਵੀ ਡਰ ਨਹੀਂ। ਇੱਕ ਨੁਕਤਾ ਹੋਰ ਵੇਖਿਓ, ਜੇ ਬੱਚਾ ਸਕੂਲ ਦਾ ਕੰਮ ਪੂਰਾ ਕਰਕੇ ਸਕੂਲ ਵਿੱਚ ਜਾ ਰਿਹਾ ਹੈ, ਹੋਮਵਰਕ ਪੂਰਾ ਕਰਕੇ ਉਹ ਸਕੂਲ ਵਿੱਚ ਜਾ ਰਿਹਾ ਹੈ, ਤੇ ਟੀਚਰ ਨੇ ਅਗਲੇ ਦਿਨ ਉਹਨੂੰ ਖੜ੍ਹਾ ਕੀਤਾ, "ਬੇਟਾ ਖੜ੍ਹਾ ਹੋ, ਆਪਣੀ ਕਾਪੀ ਲਿਆ।" ਉਹ ਕਾਪੀ ਲੈ ਕੇ ਆਇਆ, ਟੀਚਰ ਨੇ ਚੈੱਕ ਕੀਤੀ, ਉਹਨੇ ਆਪਣੇ ਸਿਗਨੇਚਰ ਕੀਤੇ, ਨਾਲ ਵੀ ਗੁੱਡ ਪਾ ਦਿੱਤਾ ਵੀ ਵੈਰੀ ਗੁੱਡ, ਨਾਲ ਉਹਨੂੰ ਥਾਪੜਾ ਵੀ ਦੇ ਦਿੱਤਾ। ਹੁਣ ਉਹਨੂੰ ਸ਼ਾਬਾਸ਼ ਮਿਲੀ ਜਿਹਨੇ ਕੰਮ ਚੰਗਾ ਕੀਤਾ ਹੈ। ਹੁਣ ਡਰੇਗਾ ਉਹ ਕਲਾਸ ਦੇ ਅੰਦਰ ਬੈਠਾ ਬੈਠਾ ਵੀ ਹੁਣੇ ਮੇਰੀ ਵਾਰੀ ਆਉਣੀ ਹੈ, ਟੀਚਰ ਨੇ ਮੈਨੂੰ ਖੜ੍ਹਾ ਕਰਨਾ ਹੈ, ਮੈਨੂੰ ਪੁੱਛਣਾ ਹੈ, ਤੇ ਮੈਂ ਕੱਲ੍ਹ ਸਾਰਾ ਦਿਨ ਖੇਡਦਾ ਰਿਹਾ, ਗਰਾਊਂਡ ਵਿੱਚ ਰਿਹਾ, ਸੱਜੇ ਖੱਬੇ ਰਿਹਾ, ਖਰਮਸਤੀਆਂ ਵਿੱਚ ਰਿਹਾ, ਅਵਾਰਾਗਰਦੀ ਵਿੱਚ ਰਿਹਾ, ਕੰਮ ਕੀਤਾ ਨਹੀਂ। ਡਰੇਗਾ ਉਹ। ਜਦੋਂ ਟੀਚਰ ਖੜ੍ਹਾ ਕਰੇਗਾ, ਉਹਨੂੰ ਕਲਾਸ ਦੇ ਅੰਦਰ ਲੱਜਾ ਆਏਗੀ, ਉਹਦੇ ਤੇ ਬੱਚੇ ਹੱਸਣਗੇ। ਉਹੀ ਟੀਚਰ ਹੈ ਜਿਹੜਾ ਪਹਿਲੇ ਬੱਚੇ ਦੀ ਕੰਡ ਦੇ ਉੱਤੇ, ਕਮਰ ਦੇ ਉੱਤੇ ਥਾਪੜਾ ਦੇ ਰਿਹਾ ਹੈ, ਉਹੀ ਟੀਚਰ ਹੈ ਜਿਹੜਾ ਬੱਚੇ ਦੇ ਮੂੰਹ ਤੇ ਹੋ ਸਕਦਾ ਹੈ ਥੱਪੜ ਵੀ ਮਾਰ ਦੇਵੇ, ਚਪੇੜ ਵੀ ਮਾਰ ਦੇਵੇ। ਟੀਚਰ ਉਹੀ ਹੈ। ਹੁਣ ਟੀਚਰ ਉਹਨੂੰ ਥੱਪੜ ਮਾਰਦਾ ਹੈ, ਕਿਉਂ? ਕਿਉਂਕਿ ਉਹਨੇ ਕੁਝ ਕੀਤਾ ਨਹੀਂ ਜੋ ਕਰਨਾ ਚਾਹੀਦਾ ਸੀ। ਇੱਕ ਨੂੰ ਸ਼ਾਬਾਸ਼ ਦੇ ਰਿਹਾ ਹੈ, ਜੋ ਕਰਨ ਵਾਸਤੇ ਉਹਦੀ ਜ਼ਿੰਮੇਵਾਰੀ ਲਾਈ ਗਈ ਸੀ, ਉਹ ਉਹਨੇ ਕਰ ਵਿਖਾਇਆ ਹੈ। ਦੂਜੀ ਗੱਲ, ਜੇ ਤੁਸੀਂ ਕੋਈ ਵਰਕਰ ਹਾਇਰ ਕੀਤਾ ਹੈ, ਮੰਨ ਲਓ ਤੁਹਾਡੀ ਕੋਈ ਕੰਪਨੀ ਹੈ, ਤੁਹਾਡੀ ਕੋਈ ਫੈਕਟਰੀ ਹੈ, ਤੁਹਾਡਾ ਕੋਈ ਆਫਿਸ ਹੈ, ਤੁਸੀਂ ਕਿਸੇ ਆਫਿਸ ਦੇ ਸੀਨੀਅਰ ਆਫੀਸਰ ਹੋ, ਤੁਸੀਂ ਕੋਈ ਵਰਕਰ ਹਾਇਰ ਕੀਤਾ ਹੈ, ਉਹਨੂੰ ਜ਼ਿੰਮੇਵਾਰੀ ਦਿੱਤੀ ਗਈ, ਕਲੈਰੀਕਲ ਜੋਬ ਹੈ, ਉਹਨੂੰ ਸਮਝਾਇਆ ਗਿਆ ਕੰਮ ਤੂੰ ਕਰਨਾ ਹੈ, ਆਹ ਤੂੰ ਕਰਨਾ ਹੈ। ਉਹਨੇ ਆਪਣਾ ਕੰਮ ਕੀਤਾ, ਬਲਕਿ ਉਸ ਤੋਂ ਵੱਧ ਕੀਤਾ। ਹੁਣ ਉਹ ਤੇ ਸ਼ਾਬਾਸ਼ ਦਾ ਹੱਕਦਾਰ ਹੈ, ਡਰੇਗਾ ਥੋੜ੍ਹਾ। ਪਰ ਜਿਹਨੇ ਇੱਕ ਵਾਰੀ ਬਹਾਨਾ ਲਾਇਆ, ਦੋ ਵਾਰ ਲਾਇਆ, ਚਾਰ ਵਾਰ ਲਾਇਆ, ਪੰਜ ਵਾਰ ਲਾਇਆ, ਤੇ ਅਖੀਰੀ ਉਹ ਡਰੇਗਾ ਨਾ ਵੀ ਜੇ ਅੱਜ ਮੇਰੇ ਸੀਨੀਅਰ ਆਫੀਸਰ ਦੀ ਮਰਜ਼ੀ ਵਿੱਚ ਆਇਆ ਤੇ ਮੈਨੂੰ ਡਾਂਟ ਪੈ ਸਕਦੀ ਹੈ। ਤੇ ਅਫੀਸਰ ਨੇ ਦੋ, ਚਾਰ, ਪੰਜ ਵਾਰੀ ਵੇਖਿਆ ਤੇ ਅੱਜ ਉਹਨੇ ਸਸਪੈਂਡ ਕਰ ਦਿੱਤਾ, ਅੱਜ ਉਹਨੇ ਉੱਪਰ ਕੰਪਲੇਂਟ ਕਰ ਦਿੱਤੀ, ਅੱਜ ਉਹਨੇ ਡਾਂਟ ਮਾਰੀ, ਝਿੜਕਾਂ ਪਈਆਂ, ਦੂਜੇ ਸਟਾਫ ਦੇ ਸਾਹਮਣੇ ਉਹਨੂੰ ਲੱਜਿਤ ਹੋਣਾ ਪਿਆ। ਕਿਉਂ? ਕਿਉਂਕਿ ਜੋ ਕਰਨਾ ਸੀ ਉਹ ਕਰ ਨਹੀਂ ਪਾਇਆ। ਇਸ ਤੋਂ ਅੱਗੇ ਹੋਰ ਚੱਲਦੇ ਹਾਂ। ਇੱਕ ਕੰਪਨੀ ਦਾ ਵਰਕਰ, ਇੱਕ ਫੈਕਟਰੀ ਦਾ ਵਰਕਰ ਜੇ ਚੰਗੇ ਢੰਗ ਦੇ ਨਾਲ ਆਪਣਾ ਫਰਜ਼ ਨਿਭਾ ਰਿਹਾ ਹੈ, ਕੰਮ ਕਰ ਰਿਹਾ ਹੈ, ਤੇ ਜਿਹੜਾ ਕੰਪਨੀ ਦਾ ਮਾਲਕ ਹੈ ਉਹਦੇ ਵੱਲੋਂ ਸ਼ਾਬਾਸ਼ ਮਿਲੇਗੀ, ਉਹਦੇ ਤੋਂ ਡਰਨ ਦੀ ਤੇ ਲੋੜ ਨਹੀਂ ਹੈ। ਤੇ ਜੇ ਉਹ ਕੰਮ ਗਲਤ ਕਰ ਰਿਹਾ ਹੈ ਜਾਂ ਜ਼ਿੰਮੇਵਾਰੀ ਨੂੰ ਸਹੀ ਨਹੀਂ ਨਿਭਾ ਰਿਹਾ, ਤੇ ਉਹ ਡਰੇਗਾ, ਅੰਦਰੋਂ ਕੰਬੇਗਾ। ਮਾਲਕ ਆਏਗਾ ਤੇ ਮਾਲਕ ਨੂੰ ਵੇਂਹਦਿਆਂ ਸਾਰ ਹੀ ਡਰੇਗਾ, ਕਿਉਂਕਿ ਮਾਲਕ ਮੇਰੇ ਕੰਮ ਵੱਲ ਜਦੋਂ ਆਏਗਾ ਤੇ ਕਹੇਗਾ ਵੀ ਇਹ ਕੰਮ ਅਧੂਰਾ ਕਿਉਂ ਹੈ, ਮੇਰੇ ਪੈਸੇ ਕੱਟੇਗਾ, ਮੈਨੂੰ ਕੰਮ ਤੋਂ ਹਟਾਏਗਾ। ਡਰ ਉਹਦੇ ਅੰਦਰ ਹੋਏਗਾ ਜਿਹਨੇ ਕੁਝ ਗਲਤ ਕੀਤਾ। ਇਸ ਤੋਂ ਅੱਗੇ ਚੱਲਦੇ ਹਾਂ। ਜੇ ਕਿਸੇ ਆਫਿਸ ਦੇ ਅੰਦਰ ਰੇਡ ਪੈ ਜਾਏ, ਐਂਟੀ ਕਰਪਸ਼ਨ ਟੀਮ ਆ ਜਾਏ, CBI ਆ ਜਾਏ, ਦੂਜੀ ਤੀਜੀ ਆ ਜਾਏ, ਤੇ ਜਿੰਨੀ ਮਰਜ਼ੀ ਵੱਡੀ ਤੋਂ ਵੱਡੀ ਕੋਈ ਤੂਫਾਨ ਆ ਜਾਏ, ਕੁਛ ਵੀ ਆ ਜਾਏ, ਜਿਹੜਾ ਕਲਰਕ, ਜਿਹੜਾ ਆਫਿਸ ਦਾ ਵਰਕਰ ਬੇਈਮਾਨ ਨਹੀਂ ਹੈ, ਜਿਹਨੇ ਕਰਪਸ਼ਨ ਕੀਤੀ ਨਹੀਂ, ਜਿਹਨੇ ਰਿਸ਼ਵਤ ਲਈ ਨਹੀਂ, ਜਿਹੜਾ ਠੱਗੀ ਠੋਰੀ ਦੇ ਅੰਦਰ ਹਿੱਸੇਦਾਰ ਨਹੀਂ, ਉਹ ਕਿਉਂ ਡਰੇਗਾ? ਬੜੇ ਫਖਰ ਦੇ ਨਾਲ ਅੱਖ ਦੇ ਅੰਦਰ ਅੱਖ ਪਾ ਕੇ ਗੱਲ ਕਰੇਗਾ। ਪਰ ਜਿਹੜਾ ਕਰਪਟ ਬੰਦਾ ਹੈ, ਜਿਹੜਾ ਠੱਗੀ ਠੋਰੀ ਦਾ ਹਿੱਸੇਦਾਰ ਹੈ, ਜਿਹੜਾ ਵੱਢੀ ਲੈ ਕੇ ਰੋਜ਼-ਰੋਜ਼ ਆਪਣੇ ਬੱਚਿਆਂ ਦੇ ਮੂੰਹ ਲਹੂ ਪਾਉਂਦਾ ਹੈ, ਉਹ ਡਰੇਗਾ। ਉਹ ਕਿਉਂ ਡਰੇਗਾ? ਕਿਉਂਕਿ ਜਦੋਂ ਚੈਕਿੰਗ ਹੋਈ, ਜੇ ਕਰਨ ਵਾਲੇ ਸਹੀ ਹੋਏ, ਉਹਨੇ ਫੜੇ ਜਾਣਾ ਹੈ ਤੇ ਫੜਿਆ ਜਾਏਗਾ ਤੇ ਸਜ਼ਾ ਵੀ ਹੋਏਗੀ ਤੇ ਉਸ ਤੋਂ ਬਾਅਦ ਉਹਦੀ ਨੌਕਰੀ ਵੀ ਜਾਂਦੀ ਲੱਗੇਗੀ, ਡਰੇਗਾ ਉਹ। ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਜਿਹੜਾ ਚੋਰ ਹੁੰਦਾ ਹੈ, ਅਪਰਾਧੀ ਹੁੰਦਾ ਹੈ, ਗੁੰਡਾ ਹੁੰਦਾ ਹੈ, ਧਾੜਵੀ ਹੁੰਦਾ ਹੈ ਜਾਂ ਹੋਰ ਤਰ੍ਹਾਂ ਤਰ੍ਹਾਂ ਦਾ ਗੁਨਾਹਗਾਰ ਉਹ ਹੁੰਦਾ ਹੈ, ਉਹ ਪ੍ਰਸ਼ਾਸਨ ਕੋਲੋਂ ਡਰਦਾ ਹੈ, ਪੁਲਿਸ ਕੋਲੋਂ ਡਰਦਾ ਹੈ। ਤੇ ਜਿਹਦੇ ਅੰਦਰ ਇਹ ਕੋਈ ਗੁਨਾਹ ਨਹੀਂ, ਉਹਦੇ ਸਾਹਮਣੇ SP ਖਲੋਤਾ ਰਹੇ, DSP ਖਲੋਤਾ ਰਹੇ, ਕੋਈ ਦੂਸਰੇ ਤੀਸਰੇ ਪੁਲਿਸ ਦੇ 50 ਵਰਕਰ ਖਲੋਤੇ ਰਹਿਣ, ਉਹ ਕਿਉਂ ਡਰੇਗਾ? ਉਹ ਤੇ ਉਹਨਾਂ ਦੇ ਵਿੱਚੋਂ ਦੀ ਆਰਾਮ ਦੇ ਨਾਲ ਨਿਕਲ ਜਾਏਗਾ। ਜੇ ਕੋਈ ਉਹਨੂੰ ਰੋਕੇਗਾ, ਟੋਕੇਗਾ, ਪੁੱਛੇਗਾ ਤੇ ਉਹ ਆਰਾਮ ਨਾਲ ਆਪਣਾ ਅਤਾ ਪਤਾ ਦੱਸ ਕੇ, ਆਪਣੀ ID ਦੇ ਕੇ ਅੱਗੇ ਨਿਕਲ ਜਾਏਗਾ। ਉਹਨੂੰ ਡਰ ਕਾਹਦਾ ਹੈ?
ਡਰੇਗਾ ਉਹ, ਮੂੰਹ ਉਹ ਛੁਪਾਏਗਾ, ਲੁਕੇਗਾ ਉਹ ਜਿਹੜੇ ਬੰਦੇ ਨੇ ਕੁਝ ਗਲਤ ਕੀਤਾ। ਜੇ ਤੁਸੀਂ ਕੁਝ ਗਲਤ ਕੀਤਾ ਨਹੀਂ ਤੇ ਰੱਬ ਤੋਂ ਡਰਨ ਦੀ ਲੋੜ ਕੀ ਹੈ? ਰੱਬ ਤੇ ਤੁਹਾਨੂੰ ਸ਼ਾਬਾਸ਼ ਦੇਣ ਲਈ ਤਿਆਰ ਹੈ। ਰੱਬ ਤੇ ਤੁਹਾਡੀ ਕੰਡ ਦੇ ਉੱਤੇ ਹੱਥ ਰੱਖਦਾ ਹੈ, ਪਰ ਕਦੋਂ ਸ਼ਾਬਾਸ਼ ਦਿੰਦਾ ਹੈ? ਪਰ ਕਦੋਂ? ਜਦੋਂ ਤੁਸੀਂ ਉਹਦੇ ਸਮਝਾਏ ਹੋਏ ਰਾਹ ਦੇ ਉੱਤੇ ਚੱਲਦੇ ਹੋ। ਨਾ ਈਰਖਾ, ਨਾ ਨਿੰਦਾ, ਨਾ ਚੁਗਲੀ, ਨਾ ਪਾਪ, ਨਾ ਅਪਰਾਧ, ਨਾ ਗੁੰਡਾਗਰਦੀ, ਨਾ ਲੁੱਟ, ਨਾ ਖੋਹ, ਨਾ ਭ੍ਰਿਸ਼ਟਾਚਾਰ। ਤੇ ਜਦੋਂ ਇਹ ਤੁਸੀਂ ਸਾਰੇ ਕੰਮ ਕਰਨੇ ਨੇ ਤੇ ਕਰਕੇ ਭਾਵੇਂ ਮੰਦਰ ਚਲੇ ਜਾਓ, ਮਸਜਿਦ ਚਲੇ ਜਾਓ, ਗੁਰਦੁਆਰੇ ਚਲੇ ਜਾਓ, ਫਿਰ ਤੁਹਾਨੂੰ ਡਰਨ ਦੀ ਲੋੜ ਹੈ। ਜੇ ਨਹੀਂ ਡਰ ਰਹੇ ਤੇ ਇੱਕ ਦਿਨ ਆਏਗਾ ਜਦੋਂ ਡਰਨਾ ਪਏਗਾ। ਖੈਰ, ਇੱਕ ਮੈਂ ਹੋਰ ਐਗਜ਼ਾਮਪਲ ਦੇਣਾ। ਰੋਡ ਦੇ ਉੱਤੇ ਥਾਂ ਥਾਂ ਦੇ ਉੱਤੇ ਪੁਲਿਸ ਸਪੀਡ ਗੰਨਾਂ ਲੈ ਕੇ ਖਲੋਤੀ ਹੁੰਦੀ ਹੈ। ਪੁਲਿਸ ਥਾਂ ਥਾਂ ਦੇ ਉੱਤੇ ਦੇਸ਼ਾਂ ਦੇ ਅੰਦਰ, ਵਿਦੇਸ਼ਾਂ ਦੇ ਅੰਦਰ ਖਲੋਤੀ ਹੋਵੇ। ਅਗਰ ਤੁਸੀਂ ਡਰਾਈਵਿੰਗ ਸਹੀ ਕਰ ਰਹੇ ਹੋ, ਸਪੀਡ ਦੇ ਅੰਦਰ ਜਾ ਰਹੇ ਹੋ, ਜਿੰਨੀ ਰੋਡ ਦੀ ਸਪੀਡ ਹੈ, ਤੁਹਾਨੂੰ ਡਰਨ ਦੀ ਕਾਹਦੀ ਲੋੜ ਹੈ? ਹਮੇਸ਼ਾ ਪੁਲਿਸ ਦੀ ਕਾਰ ਉਹਦਾ ਪਿੱਛਾ ਕਰੇਗੀ ਜਿਹੜਾ ਕੁਝ ਕਰਕੇ ਭੱਜਾ ਹੈ, ਐਕਸੀਡੈਂਟ ਕਰਕੇ ਦੌੜਿਆ ਹੈ ਜਾਂ ਡਰਾਈਵਿੰਗ ਸਹੀ ਨਹੀਂ ਕਰ ਰਿਹਾ, ਲਾਈਨਾਂ ਨੂੰ ਵਾਰ-ਵਾਰ ਹਿੱਟ ਕਰਦਾ ਹੈ, ਟੱਚ ਕਰਦਾ ਹੈ ਜਾਂ ਓਵਰ ਸਪੀਡ ਜਾ ਰਿਹਾ ਹੈ, ਉਹਨੂੰ ਡਰਨ ਦੀ ਲੋੜ ਹੈ। ਥਾਂ ਥਾਂ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਨੇ, ਕਦੇ ਕਿਸੇ ਤੋਂ ਡਰ ਨਹੀਂ ਲੱਗਿਆ। ਕਿਉਂ? ਕਿਉਂਕਿ ਜਾ ਹੀ ਆਪਣੀ ਸਪੀਡ ਵਿੱਚ ਜਾ ਰਹੇ। ਤੁਹਾਡੇ ਦੇਸ਼ ਦੀ ਸਾਰੀ ਪੁਲਿਸ, ਤੁਹਾਡੇ ਦੇਸ਼ ਦਾ ਰਾਜਾ, ਤੁਹਾਡੇ ਦੇਸ਼ ਦਾ ਮੰਤਰੀ, MLA, ਦੂਜਾ ਤੀਜਾ ਤੁਹਾਡਾ ਕੀ ਵਿਗਾੜ ਲਏਗਾ ਜਦੋਂ ਤੁਸੀਂ ਕੁਝ ਗਲਤ ਕਰ ਹੀ ਨਹੀਂ ਰਹੇ? ਤੇ ਜਦੋਂ ਤੁਸੀਂ ਕੁਝ ਗਲਤ ਕਰਨ ਦਾ ਇਰਾਦਾ ਬਣਾਓਗੇ ਜਾਂ ਗਲਤ ਕਰ ਗੁਜ਼ਰੋਗੇ ਜਾਂ ਗਲਤ ਕੀਤਾ ਹੋਏਗਾ, ਫਿਰ ਇੱਕ ਵੀ ਸਿਪਾਹੀ ਪਿੰਡ ਦੇ ਅੰਦਰ ਆਉਂਦਾ ਹੋਇਆ ਤੁਹਾਨੂੰ ਨਜ਼ਰ ਪਏਗਾ ਨਾ, ਤੇ ਤੁਹਾਨੂੰ ਕੰਧਾਂ ਕੌਲੇ ਟੱਪਣੇ ਪੈਣਗੇ। ਕਿਉਂ? ਕਿਉਂਕਿ ਗਲਤ ਕੀਤਾ। ਰੱਬ ਤੋਂ ਡਰੋ ਨਾ। ਰੱਬ ਨੇ ਜਿਹੜੀਆਂ ਤੁਹਾਡੀਆਂ ਡਿਊਟੀਆਂ ਲਾਈਆਂ ਵੀ ਤੁਹਾਡਾ ਸਮਾਜ ਸੁਥਰਾ ਕੀਕਣ ਬਣੇ, ਕਿਵੇਂ ਬਣੇ, ਤੁਹਾਡਾ ਆ ਜਿਹੜਾ ਦੇਸ਼ ਚੰਗਾ ਕਿਵੇਂ ਬਣੇ, ਤੁਹਾਡੀ ਭਾਈਚਾਰਕ ਸਾਂਝ ਕਿਵੇਂ ਬਣੇ, ਤੁਸੀਂ ਆਪ ਚੰਗੇ ਕਿਵੇਂ ਬਣੋ, ਉਹ ਫਰਜ਼ ਪਾਲਦੇ ਰਹੋ। ਰੱਬ ਤੋਂ ਡਰਨ ਦੀ ਲੋੜ ਨਹੀਂ। ਰੱਬ ਨਿਯਮਾਂ ਦਾ ਨਾਂ ਹੈ, ਨਿਯਮਾਂ ਦੇ ਅੰਦਰ ਵਸਦਾ ਹੈ, ਹੁਕਮਾਂ ਦਾ ਨਾਂ ਹੈ, ਹੁਕਮਾਂ ਦੇ ਅੰਦਰ ਵਸਦਾ ਹੈ। ਤੁਸੀਂ ਹੁਕਮ ਦੀ ਪਾਲਣਾ ਕਰਦੇ ਜਾਓ ਤੇ ਤੁਹਾਨੂੰ ਡਰਨ ਤੋਂ ਲੋੜ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ।